ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਮੈਂ ਹਾਂ ਗੁਰਪ੍ਰੀਤ ਸਿੰਘ ਚੌਹਾਨ। ਕਨੇਡਾ ਦੇ ਵਿੱਚ ਬਹੁਤ ਸਾਰੀਆਂ ਰਿਫਿਊਜੀ ਐਪਲੀਕੇਸ਼ਨਾਂ ਧੜਾ ਧੜ ਲੱਗ ਰਹੀਆਂ। ਬੜਾ ਰੌਲਾ ਪਿਆ ਵਾ ਵੀ ਰਿਫਿਊਜੀ ਲੋਕਾਂ ਨੂੰ ਧੱਕੇ ਨਾਲ ਜਿਹੜਾ ਹੈਗਾ ਕਨੇਡਾ ਦੀ ਬਾਰਡਰ ਏਜੰਸੀ ਆ, CBSA ਜਿਹਨੂੰ ਕਹਿੰਦੇ ਆ, ਧੱਕੇ ਨਾਲ ਲੋਕਾਂ ਨੂੰ ਕਹਿ ਰਹੀ ਆ ਵੀ ਤੁਸੀਂ ਰਿਫਿਊਜੀ ਲਾਓ ਜਿਹੜੇ ਵਿਜ਼ਟਰ ਵੀਜ਼ੇ ਤੇ ਜਾਂਦੇ ਆ। ਤੇ ਇੱਕ 8/7/2024 ਦੀ ਜਿਹੜੀ ਫਲਾਈਟ ਸੀਗੀ ਇੰਡੀਆ ਤੋਂ ਮੌਂਟਰੀਅਲ ਜਾਂਦੀ ਆ, ਉਹਦੇ ਚੋਂ 40 ਬੰਦਿਆਂ ਨੂੰ ਰਿਫਿਊਜੀ ਲਾਉਣ ਲਈ ਕਹਿ ਤਾ। ਇਹ ਬੜਾ ਜਿਹੜਾ ਹੈਗਾ ਮਸਲਾ ਭਖਿਆ। ਇਹਦੇ ਬਾਰੇ ਅੱਜ ਆਪਾਂ ਗੱਲ ਕਰਨੀ ਹੈ ਵੀ ਇਹਦੇ ਪਿੱਛੇ ਸੱਚਾਈ ਕੀ ਹੈ, ਕਿ ਵਾਕਿਆ ਹੀ CBSA ਜਿਹੜੀ ਬਾਰਡਰ ਏਜੰਸੀ ਆ, ਉਹ ਲੋਕਾਂ ਨੂੰ ਮਜਬੂਰ ਕਰਦੀ ਹੈ ਵੀ ਤੁਸੀਂ ਜਿਹੜੀ ਰਿਫਿਊਜੀ ਕਲੇਮ ਕਰੋ, ਤੇ ਕੀ ਸਾਰਾ ਕਾਰਨ ਹੈ, ਰਿਫਿਊਜੀ ਲਾਉਣ ਦੇ ਲਾਭ ਕੀ ਹੈ, ਫਾਇਦੇ ਕੀ ਹੈ, ਸਾਰੀ ਗੱਲਬਾਤ ਤੇ ਅੱਜ ਵਿਚਾਰ ਚਰਚਾ ਆਪਾਂ ਕਰਾਂਗੇ। ਕਈ ਬੰਦੇ 25-25 ਲੱਖ ਰੁਪਈਆ ਲਾ ਕੇ ਵਿਜ਼ਟਰ ਵੀਜ਼ੇ ਤੇ ਜਾ ਰਹੇ ਆ ਤੇ ਰਿਫਿਊਜੀ ਕਲੇਮ ਕਰ ਰਹੇ ਆ, ਉਹਨਾਂ ਦਾ ਸਟੇਟਸ ਕੀ ਹੋਊਗਾ, ਉਹਨਾਂ ਦਾ ਫਿਊਚਰ ਕੀ ਹੋਊਗਾ, ਸਾਰੇ ਆਪਾਂ ਇਸ ਵਿਸ਼ੇ ਤੇ ਅੱਜ ਗੱਲਬਾਤ ਕਰਨੀ ਹੈ। ਕਿਉਂਕਿ ਇਸ ਵਿਸ਼ੇ ਤੇ ਗੱਲਬਾਤ ਮੈਂ ਤਾਂ ਕਰਨ ਲੱਗਿਆ ਕਿਉਂਕਿ ਦੋ ਚਾਰ ਸੱਜਣਾਂ ਦੇ ਮੈਨੂੰ ਮੈਸੇਜ ਆਏ ਸੀਗੇ। ਉਹਨਾਂ ਨੇ ਕਿਹਾ ਸੀਗਾ ਵੀ ਸਾਡਾ ਇਹ ਰਿਸ਼ਤੇਦਾਰ, ਸਾਡੇ ਗੁਆਂਢੀ, ਸਾਡਾ ਸੱਜਣ ਵੀ ਧੜਾ ਧੜ ਜਿਹੜੇ ਪੈਸੇ ਦੇ ਕੇ ਵਿਜ਼ਟਰ ਵੀਜ਼ਾ ਲਵਾ ਕੇ ਉੱਧਰ ਰਿਫਿਊਜੀ ਲਾ ਰਹੇ ਆ, ਵੀ ਇਸ ਚੀਜ਼ ਤੇ ਜ਼ਰੂਰ ਵੀਡੀਓ ਬਣਾਓ। ਤਾਂ ਕਰਕੇ ਮੈਂ ਅੱਜ ਇਸ ਗੱਲਬਾਤ ਤੇ ਆਪਾਂ, ਇਸ ਵਿਸ਼ੇ ਤੇ ਆਪਾਂ ਵਿਚਾਰ ਚਰਚਾ ਕਰਨੀ ਹੈ ਵੀ ਇਹਦੇ ਲਾਭ ਕੀ ਹੈ, ਨੁਕਸਾਨ ਕੀ ਆ, ਹੋ ਕੀ ਰਿਹਾ ਅਕਸਰ, ਇਹਦੇ ਪਿੱਛੇ ਸੱਚਾਈ ਕੀ ਆ। ਤਾਂ ਸਾਰਿਆਂ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਹੈਗਾ ਕਨੇਡਾ, ਇਹ ਗਲੋਬਲ ਲੀਡਰ ਬਣਨਾ ਚਾਹੁੰਦਾ ਸਾਰੇ ਵਰਲਡ ਦੇ ਵਿੱਚ। ਇਸ ਕਰਕੇ ਥੋੜ੍ਹਾ ਜਿਹਾ ਰਿਫਿਊਜੀਆਂ ਨੂੰ ਪਹਿਲ ਦੇ ਰਿਹਾ। ਜਿਵੇਂ ਯੂਕਰੇਨ ਤੋਂ ਜਾਂ ਹੋਰ ਕੰਟਰੀਆਂ ਤੋਂ ਇਹਨਾਂ ਨੇ ਰਿਫਿਊਜੀ ਬੁਲਾ ਕੇ ਅਸਾਈਲਮ ਦਿੱਤੀ ਹੈ, ਉਹਨਾਂ ਨੂੰ ਇਮੀਗ੍ਰੇਸ਼ਨ PR ਦਿੱਤੀ ਹੈ, ਜਾਂ ਹੁਣ ਧੜਾ ਧੜ ਰਿਫਿਊਜੀ ਐਪਲੀਕੇਸ਼ਨਾਂ ਲੱਗ ਰਹੀਆਂ। ਇਹ ਸਾਰਾ ਕਿਤੇ ਨਾ ਕਿਤੇ ਇੰਟੈਂਸ਼ਨ ਇਹੀ ਹੈ ਕਨੇਡਾ ਗੌਰਮੈਂਟ ਦੀ ਵੀ ਆਪਦੇ ਆਪ ਨੂੰ ਗਲੋਬਲ ਲੀਡਰ ਪ੍ਰੂਵ ਕਰਨਾ ਵਰਲਡ ਦੇ ਵਿੱਚ। ਹੁਣ ਤੁਹਾਨੂੰ ਦੱਸਦੇ ਹਾਂ ਵੀ 2023 ਦੇ ਵਿੱਚ ਲਗਭਗ 1,46,608 ਬੰਦਿਆਂ ਨੇ ਅਸਾਈਲਮ ਅਪਲਾਈ ਕੀਤਾ ਸੀ, ਜਿਹਦੇ ਵਿੱਚੋਂ 46,953 ਬੰਦਿਆਂ ਦੀ ਸੁਣਵਾਈ ਹੋ ਗਈ ਸੀ ਤੇ 78% ਬੰਦੇ ਜਿਹੜੇ ਕਾਮਯਾਬ ਹੋਏ ਸੀਗੇ ਇਹਨਾਂ ਐਪਲੀਕੇਸ਼ਨਾਂ ਦੇ ਵਿੱਚੋਂ। ਤੇ ਤੁਹਾਨੂੰ ਪਤਾ ਵੀ ਸਭ ਤੋਂ ਵੱਧ ਕਿਹੜੇ ਦੇਸ਼ ਦੇ ਬੰਦਿਆਂ ਨੇ ਕਨੇਡਾ ਰਿਫਿਊਜੀ ਲਈ ਐਪਲੀਕੇਸ਼ਨਾਂ ਲਾਈਆਂ ਸੀ? ਉਹਨਾਂ ਵਿੱਚੋਂ ਮੈਕਸੀਕੋ, ਨਾਈਜੀਰੀਆ ਤੇ ਇੰਡੀਆ ਦੇ ਬੰਦੇ ਸਭ ਤੋਂ ਅੱਗੇ ਸੀਗੇ।
ਤੇ ਹੁਣ ਇਸ ਟਾਈਮ ਜਿਹੜਾ 31/3/2024 ਤੱਕ ਜਿਹੜਾ ਡਾਟਾ ਹੈਗਾ, 1,86,234 ਐਪਲੀਕੇਸ਼ਨਾਂ ਰਿਫਿਊਜੀ ਦੀਆਂ ਪੈਂਡਿੰਗ ਹੈਗੀਆਂ। ਤੇ ਹੁਣ ਜਿਹਨੇ ਰਿਫਿਊਜੀ ਲਾਉਣੀ ਆ ਜਾਂ ਜਿਹੜਾ ਕਲੇਮ ਕਰਦਾ, ਉਹ ਕਿੱਥੇ ਜਾ ਕੇ ਉਹ ਕਿੰਨਵੇਂ ਨੰਬਰ ਤੇ ਲੱਗੂਗਾ ਤੇ ਕਦੋਂ ਉਹਦੀ ਸੁਣਵਾਈ ਹੋਊਗੀ, ਆਪਾਂ ਅੱਗੇ ਜਾ ਕੇ ਇਹਦੇ ਤੇ ਗੱਲ ਕਰਦੇ ਹਾਂ। ਹੁਣ ਇਹ ਆ ਵੀ ਮਸਲਾ ਸਭ ਨਾਲੋਂ ਵੱਡਾ ਇਹ ਹੈ, ਜਿਹੜਾ ਮੈਟਰ ਆਫ ਕੰਸਰਨ ਇਹ ਹੈ ਵੀ ਰਿਫਿਊਜੀ ਲੱਗ ਕਿਉਂ ਰਹੀ ਆ, ਰੀਜ਼ਨ ਕੀ ਹੈ। ਹੁਣ ਇੱਕ ਫਲਾਈਟ ਦਾ ਰੌਲਾ ਪਿਆ ਸੀਗਾ, ਦਿੱਲੀਓਂ ਫਲਾਈਟ ਜਾਂਦੀ ਆ 8/7/2024 ਨੂੰ, ਮੌਂਟਰੀਅਲ ਏਅਰਪੋਰਟ ਤੇ ਲੈਂਡ ਕਰਦੀ ਆ 6:10 ਤੇ ਸੁਬਾਹ। ਤੇ ਉਹਦੇ ਚੋਂ ਨਿਕਲ ਕੇ ਗੱਲ ਆਈ ਸੀਗੀ, ਲੋਕਾਂ ਨੇ ਜਿਹੜੀ ਹੈਗੀਆਂ ਮੀਡੀਆ ਤੱਕ ਖਬਰਾਂ ਪਹੁੰਚਾਈਆਂ ਵੀ 40 ਬੰਦਿਆਂ ਨੂੰ, ਜਿਨ੍ਹਾਂ ਵਿੱਚੋਂ ਪੰਜਾਬੀ ਤੇ ਇੰਡੀਆ ਵਾਲੇ ਸੀਗੇ, ਉਹਨਾਂ ਨੂੰ ਕਹਿ ਤਾ ਵੀ ਤੁਸੀਂ ਰਿਫਿਊਜੀ ਕਲੇਮ ਕਰੋ। ਜਿਹੜੇ ਇਮੀਗ੍ਰੇਸ਼ਨ ਅਧਿਕਾਰੀਆਂ ਨੇ, CBSA ਨੇ ਕਹਿ ਤਾ ਵੀ ਤੁਸੀਂ ਐਪਲੀਕੇਸ਼ਨ ਰਿਫਿਊਜੀ ਕਲੇਮ ਕਰੋ, ਤਾਂ 40 ਬੰਦਿਆਂ ਨੇ ਰਿਫਿਊਜੀ ਕਲੇਮ ਕਰ ਲਿਆ, ਰਿਫਿਊਜੀ ਲਈ ਅਪਲਾਈ ਕਰਤਾ ਤੇ ਬੜਾ ਰੌਲਾ ਪਿਆ ਸੀ ਲੋਕਾਂ ਦੇ ਵਿੱਚ ਵੀ ਜਿਹੜੀ ਕਨੇਡਾ ਧੱਕੇ ਨਾਲ ਜਿਹੜੇ ਹੈਗੇ ਅਫਸਰ ਆ ਲੋਕਾਂ ਨੂੰ ਕਹਿ ਰਹੇ ਆ। ਹੁਣ ਮੈਂ ਤੁਹਾਨੂੰ ਜੇ ਆਪਾਂ ਡੂੰਘਾਈ ਨਾਲ ਜੇ ਲੌਜੀਕਲੀ ਗੱਲ ਕਰੀਏ ਤਾਂ ਇਹਦੇ ਪਿੱਛੇ ਜਿਹੜੀ ਹੈਗੀ ਆ ਸੱਚਾਈ ਇਹ ਹੈ ਕਿ ਕਨੇਡਾ ਜਿਹੜੀ CBSA border agency ਆ, ਉਹ ਕਿਸੇ ਬੰਦੇ ਨੂੰ ਮਜਬੂਰ ਨਹੀਂ ਕਰਦੀ ਵੀ ਤੂੰ ਜਿਹੜਾ ਹੈਗਾ ਰਿਫਿਊਜੀ ਲਾ। ਹੁਣ ਕਈ ਬੰਦਿਆਂ ਦੇ ਵਿੱਚ ਨਾਕਾਮੀ ਹੁੰਦੀ ਆ ਆਪ ਦੇ ਵਿੱਚ, ਉਹ ਇਮੀਗ੍ਰੇਸ਼ਨ ਅਧਿਕਾਰੀ ਨੂੰ ਸੈਟਿਸਫਾਈ ਨਹੀਂ ਕਰਦੇਗੇ। ਇਮੀਗ੍ਰੇਸ਼ਨ ਅਧਿਕਾਰੀ ਪ੍ਰੋਟੋਕੋਲ ਆ ਜੋ ਲਾਅ ਦੇ ਮੁਤਾਬਕ ਉਹਨੂੰ ਕਹਿੰਦਾ ਵੀ ਜਾਂ ਤਾਂ ਤੂੰ ਵਾਪਸ ਚਲਾ ਜਾ, ਜਾਂ ਦੂਜੀ ਤੇਰੇ ਕੋਲੇ ਆਪਸ਼ਨ ਹੈਗੀ ਆ ਤੂੰ ਰਿਫਿਊਜੀ ਲਾ ਲਾ। ਵੀ ਹੁਣ ਇਹ ਤੇਰੇ ਤੇ ਡਿਪੈਂਡ ਕਰਦਾ। ਇਮੀਗ੍ਰੇਸ਼ਨ ਅਧਿਕਾਰੀ ਉਹਨੂੰ ਫੋਰਸ ਨਹੀਂ ਕਰਦਾ, ਮਜਬੂਰ ਨਹੀਂ ਕਰਦਾ ਵੀ ਤੂੰ ਰਿਫਿਊਜੀ ਲਾ। ਉਹ ਬੰਦੇ ਤੇ ਡਿਪੈਂਡ ਕਰਦਾ ਵੀ ਤੁਸੀਂ ਜਿਹੜੀ ਹੈਗੀ ਰਿਫਿਊਜੀ ਲਾਉਣੀ ਹੈ ਕਿ ਵਾਪਸ ਮੁੜਨਾ। ਅਗਲਾ ਕਹਿੰਦਾ ਯਾਰ ਮੈਂ ਇੰਨੇ ਪੈਸੇ ਲਾ ਕੇ ਆਇਆ, ਰਿਫਿਊਜੀ ਲਾ ਲਓ, ਕੀ ਫਰਕ ਪੈਂਦਾ। ਹੁਣ ਰਿਫਿਊਜੀ ਲਾਉਣ ਦੇ ਲਾਭ ਜਾਂ ਨੁਕਸਾਨ ਹੈਗੇ, ਉਹ ਆਪਾਂ ਅੱਗੇ ਜ਼ਿਕਰ ਕਰਦਾ ਮੈਂ। ਹੁਣ ਸਭ ਤੋਂ ਪਹਿਲਾਂ ਵੀ ਇਮੀਗ੍ਰੇਸ਼ਨ ਅਧਿਕਾਰੀ ਤੁਹਾਡੇ ਤੋਂ ਸਵਾਲ ਪੁੱਛਦਾ ਕਿਉਂ ਆ? ਹੁਣ ਜਦੋਂ ਤੁਸੀਂ ਫਲਾਈਟ ਲੈਂਦੇ ਆ ਦਿੱਲੀ ਤੋਂ ਜਾਂ ਪੰਜਾਬ ਦੇ ਕਿਸੇ ਪਾਰਟ ਤੋਂ, ਤਾਂ ਤੁਹਾਡਾ ਜਿਹੜਾ ਟਰੈਵਲ ਡਾਟਾ ਉਹ ਏਅਰਲਾਈਨ ਸ਼ੇਅਰ ਕਰਦੀ ਹੈ ਇਮੀਗ੍ਰੇਸ਼ਨ ਨੂੰ, ਕਨੇਡਾ ਦੀ ਇਮੀਗ੍ਰੇਸ਼ਨ ਨੂੰ। ਤੁਹਾਡੇ ਕਨੇਡਾ ਪਹੁੰਚਣ ਤੋਂ ਪਹਿਲਾਂ ਉਹਨਾਂ ਕੋਲੇ ਸਾਰਾ ਡਾਟਾ ਪਹੁੰਚ ਜਾਂਦਾ। ਉਹਦੇ ਵਿੱਚ ਹੁੰਦਾ ਕੀ ਕੀ ਆ, ਉਹ ਵੀ ਮੈਂ ਤੁਹਾਨੂੰ ਦੱਸਦਾ। ਉਹਦੇ ਵਿੱਚ ਤੁਹਾਡਾ ਨਾਂ, ਸਿਟੀਜ਼ਨਸ਼ਿਪ, ਤੁਸੀਂ ਟਰੈਵਲ ਡਾਕੂਮੈਂਟ, ਤੁਹਾਡਾ ਟਿਕਟ ਦੀ ਡਿਟੇਲ, ਜਹਾਜ਼ ਦੇ ਵਿੱਚ ਕਿਹੜੀ ਸੀਟ ਤੇ ਬੈਠੇ ਆ ਤੁਸੀਂ, ਕਿਹੜੇ ਜਹਾਜ਼ ਤੇ ਆ ਰਹੇ ਆ, ਸਾਰੀ ਇਨਫੋਰਮੇਸ਼ਨ ਹੁੰਦੀ ਹੈ। ਤਾਂ ਜਦੋਂ ਤੁਸੀਂ ਉੱਥੇ ਲੈਂਡ ਕਰ ਗਏ, ਜੇ ਤੁਹਾਡੀ ਬਾਡੀ ਲੈਂਗੁਏਜ ਤੋਂ CBSA ਅਧਿਕਾਰੀ ਨੂੰ ਲੱਗਿਆ ਵੀ ਇਸ ਬੰਦੇ ਨੂੰ ਸਵਾਲ ਪੁੱਛਣੇ ਬਣਦੇ ਆ ਜਾਂ ਇਹਦੀ ਇੰਟਰਵਿਊ ਕਰਨੀ ਬਣਦੀ ਆ, ਤਾਂ ਉਹ ਬੰਦਾ ਤੁਹਾਨੂੰ ਰੋਕਦਾ, ਤੁਹਾਡੇ ਤੋਂ ਸਵਾਲ ਪੁੱਛਦਾ। ਸਵਾਲਾਂ ਦੇ ਵਿੱਚ ਕੀ ਆ ਵੀ ਤੁਸੀਂ ਕਿਹਨੂੰ ਮਿਲਣ ਆਏ ਆ, ਪਰਪਜ਼ ਤੁਹਾਡਾ ਕੀ ਆ, ਕਿੱਥੇ ਤੁਸੀਂ ਰਹੋਗੇ, ਕੌਣ ਤੁਹਾਡਾ ਰਹਿਣਾ ਖਾਣਾ ਪੀਣਾ ਸਪਾਂਸਰ ਕਰੂਗਾ, ਕੌਣ ਤੁਹਾਨੂੰ ਲੈਣ ਆ ਰਿਹਾ ਜਾਂ ਕਿਵੇਂ ਤੁਸੀਂ ਜਾਣਾ ਹੈਗਾ, ਕੀ ਤੁਹਾਡੇ ਟਰੈਵਲ ਪਲਾਨ ਹੈ।
ਜੇ ਤੁਸੀਂ ਸੈਟਿਸਫਾਈ ਨਹੀਂ ਕਰ ਸਕੇ ਤਾਂ ਇਮੀਗ੍ਰੇਸ਼ਨ ਅਧਿਕਾਰੀ ਨੇ ਤੁਹਾਨੂੰ ਕਹਿਣਾ ਵੀ ਆਪਦਾ ਜੁੱਲੀ ਬਿਸਤਰਾ ਚੱਕ ਤੇ ਵਾਪਸ ਹੋ ਜਿੱਥੋਂ ਆਇਆ ਤੂੰ, ਤੇ ਜਾਂ ਤੇਰੇ ਕੋਲ ਦੂਜੀ ਆਪਸ਼ਨ ਆ, ਜੇ ਤੈਨੂੰ ਕੋਈ ਖਤਰਾ ਆਪਦੀ country ਤੋਂ ਰਿਫਿਊਜੀ ਲਾ ਲਾ। ਤੇ ਬੰਦਾ ਘਬਰਾਇਆ ਵਾ, ਜਦੋਂ ਉਹਨੂੰ ਲੱਗਦਾ ਮੈਂ ਮਸਾਂ ਕਨੇਡਾ ਤੇ ਪਹੁੰਚਿਆ, ਤੇ ਉਹ ਬੰਦਾ ਰਿਫਿਊਜੀ ਲਾ ਲੈਂਦਾ। ਹੁਣ ਕਈ ਬੰਦੇ ਉਹ ਜਿਹੇ ਵੀ ਹੈਗੇ ਆ ਜਿਹੜੇ ਕਿਤੇ ਨਾਲ ਦੇ ਸ਼ਹਿਰ ਨਹੀਂ ਗਏ ਹੁੰਦੇ ਤੇ ਉਹਨਾਂ ਨੂੰ ਸਿੱਧਾ ਆਪਣੇ ਪੰਜਾਬੀ ਕਨੇਡਾ ਦਾ ਵੀਜ਼ਾ ਲਵਾ ਕੇ, ਟਿਕਟ ਦਵਾ ਕੇ ਕਨੇਡਾ ਦੀ ਜਹਾਜ਼ ਚੜ੍ਹਾ ਦਿੰਦੇ ਆ। ਤੇ ਉਹ ਬੰਦੇ ਦੀ ਜਿਹੜੀ ਬਾਡੀ ਲੈਂਗੁਏਜ, ਉਹ ਬੰਦਾ ਘਬਰਾਇਆ ਹੋਇਆ ਹੁੰਦਾ, ਉਹਨਾਂ ਨੂੰ ਪਤਾ ਲੱਗ ਜਾਂਦਾ ਬਾਰਡਰ ਏਜੰਸੀ ਨੂੰ ਵੀ ਇਹ ਬੰਦਾ ਘਬਰਾਇਆ, ਇਹ ਤੋਂ ਸਵਾਲ ਪੁੱਛੀਏ। ਉਹ ਫਿਰ ਜਦੋਂ ਸਵਾਲਾਂ ਦੇ ਜਵਾਬ ਉਹ ਬੰਦੇ ਨੂੰ ਨਹੀਂ ਆਉਂਦੇਗੇ ਪ੍ਰੋਪਰ, ਨਾ ਹੀ ਉਹਦੇ ਕੋਲੇ ਪ੍ਰੋਪਰ ਕੋਈ ਡਾਕੂਮੈਂਟ ਹੁੰਦਾ ਹੈਗਾ, ਨਾ ਉਹਨੂੰ ਇਹ ਪਤਾ ਹੁੰਦਾ ਮੇਰੀ ਫਾਈਲ 'ਚ ਭਰਿਆ ਕੀ ਆ, ਮੇਰੀ ਕਿੰਨੀ ਇਨਕਮ ਦਿਖਾਈ ਆ, ਮੇਰਾ ਕੀ ਬਿਜ਼ਨਸ ਦਿਖਾਇਆ, ਮੈਂ ਕਨੇਡਾ 'ਚ ਕਿਆ, ਪੰਜਾਬ 'ਚ ਕੀ ਕਰਦਾ, ਕੀ ਫੈਮਿਲੀ ਹਿਸਟਰੀ ਆ, ਕੁਛ ਨਹੀਂ ਲਿਖਿਆ ਹੁੰਦਾ। ਬੰਦਾ ਘਬਰਾ ਜਾਂਦਾ ਤਾਂ ਉਹ ਰਿਫਿਊਜੀ ਵਾਲੀ ਕੈਟਾਗਰੀ ਦੇ ਵਿੱਚ ਆ ਜਾਂਦਾ ਹੈਗਾ। ਇਸ ਕਰਕੇ ਇੱਥੇ ਤੁਹਾਨੂੰ ਦੱਸਦੇ ਹਾਂ ਵੀ ਇੱਥੇ ਬਹੁਤ ਜ਼ਰੂਰੀ ਇਹ ਗੱਲ ਸਮਝਣੀ ਵੀ ਕਨੇਡਾ ਦਾ ਕੋਈ ਵੀ ਇਮੀਗ੍ਰੇਸ਼ਨ ਅਧਿਕਾਰੀ ਤੁਹਾਨੂੰ ਫੋਰਸ ਨਹੀਂ ਕਰਦਾ ਵੀ ਤੁਸੀਂ ਰਿਫਿਊਜੀ ਲਾਓ। ਇਹ ਬੰਦੇ ਦੇ ਵਿੱਚ ਆਪ ਦੇ ਵਿੱਚ ਨਾਕਾਮੀ ਆ, ਜਦੋਂ ਸੈਟਿਸਫਾਈ ਨਹੀਂ ਕਰਦਾ ਅਧਿਕਾਰੀ ਨੂੰ, ਅਧਿਕਾਰੀ ਉਹਨੂੰ ਕਹਿੰਦਾ ਵੀ ਵਾਪਸ ਮੁੜ ਜਾ, ਤਾਂ ਦੂਜੀ ਆਪਸ਼ਨ ਵੀ ਉਹਨੂੰ ਦਿੰਦਾ ਵੀ ਤੂੰ ਰਿਫਿਊਜੀ ਲਾ ਸਕਦਾ ਜੇ ਤੈਨੂੰ ਤੇਰੀ country 'ਚ ਖਤਰਾ, ਤਾਂ ਬੰਦਾ ਰਿਫਿਊਜੀ ਲਾ ਲੈਂਦਾ। ਇਹ ਸਾਰਾ ਘਟਨਾਕ੍ਰਮ ਵਾਪਰਦਾ ਏਅਰਪੋਰਟ ਤੇ, ਜਿਹੜਾ ਬੰਦਾ ਇਮੀਗ੍ਰੇਸ਼ਨ ਅਧਿਕਾਰੀ ਨੂੰ ਸੈਟਿਸਫਾਈ ਨਹੀਂ ਕਰਦਾ। ਪਰ ਆਪਣੇ ਲੋਕਾਂ ਦੇ ਵਿੱਚ, ਪੰਜਾਬੀਆਂ ਦੇ ਵਿੱਚ ਇਹ ਆ ਵੀ ਉੱਥੇ ਰਿਫਿਊਜੀ ਮਿਲੀ ਜਾਂਦੀ ਹੈ ਜੀ, 25 ਲੱਖ ਰੁਪਈਆ ਦਿਓ ਤੇ ਉੱਥੇ ਜਾ ਕੇ ਰਿਫਿਊਜੀ ਲਓ। ਹੁਣ ਕਿਹੜੇ ਬੰਦਿਆਂ ਨੂੰ ਰਿਫਿਊਜੀ ਲੈਣ ਦਾ ਫਾਇਦਾ, ਕਿਹੜੇ ਬੰਦਿਆਂ ਨੂੰ ਨਹੀਂ ਫਾਇਦਾ, ਹੁਣ ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਹੁਣ ਗੱਲ ਆ ਗਈ ਆ ਵੀ ਰਿਫਿਊਜੀ ਲਾਉਣ ਦੇ ਲਾਭ ਜਾਂ ਨੁਕਸਾਨ। ਹੁਣ ਨੁਕਸਾਨ ਪਹਿਲਾਂ ਆਪਾਂ ਕਰ ਲਈਏ ਵੀ ਨੁਕਸਾਨ ਕੀ ਹੈ। ਇੱਕ ਤਾਂ ਬੰਦਾ ਜਿਹੜਾ ਰਿਫਿਊਜੀ ਕਲੇਮ ਕਰ ਲੈਂਦਾ, ਉਹ ਫੈਮਿਲੀ ਤੋਂ ਕੱਟ ਆਫ ਹੋ ਜਾਂਦਾ ਹੈਗਾ। ਜਿੰਨਾ ਚਿਕਰ ਤੁਹਾਡੀ ਰਿਫਿਊਜੀ ਐਪਲੀਕੇਸ਼ਨ ਪੈਂਡਿੰਗ ਹੈਗੀ ਆ, ਕਨੇਡਾ ਗੌਰਮੈਂਟ ਕੋਲੇ ਪਈ ਆ, ਅਗਾਂਹ ਉਹਦੀਆਂ ਵੀ ਅਪੀਲਾਂ ਹਾਇਰ ਟ੍ਰਿਬਿਊਨਲ ਕੋਲੇ ਆ, ਫਿਰ ਫੈਡਰਲ ਕੋਰਟ ਕੋਲੇ ਆ, ਉਹ 10 ਸਾਲ ਵੀ ਲੱਗ ਸਕਦੇ, 15 ਵੀ ਲੱਗ ਸਕਦੇ ਆ, 20 ਵੀ ਲੱਗ ਸਕਦੇ ਆ, 5 ਵੀ ਲੱਗ ਸਕਦੇ ਆ। ਤੁਸੀਂ ਆਪਦੀ ਹੋਮ country 'ਚ ਨਹੀਂ ਜਾ ਸਕਦੇ। ਇਹ ਪਹਿਲਾ ਹੈਗਾ ਜਿਹੜਾ ਡਰਾਬੈਕ। ਦੂਜਾ, ਅੱਜ ਦੇ ਟਾਈਮ ਜਿਹੜਾ ਬੰਦਾ ਰਿਫਿਊਜੀ ਲਾ ਰਿਹਾ, ਕਨੇਡਾ 'ਚ ਕੰਮ ਹੈ ਨਹੀਂ, 25 ਲੱਖ ਰੁਪਈਆ ਲਾ ਕੇ, 30 ਲੱਖ ਲਾ ਕੇ ਉਹ ਵਿਜ਼ਟਰ ਵੀਜ਼ੇ ਤੇ ਪਹੁੰਚਿਆ, ਜਿਹੜੀ country 'ਚ ਕੰਮ ਹੈ ਨਹੀਂ, ਤਾਂ ਤੁਸੀਂ ਆਪਦੀ ਜਿਹੜੀ ਪਿੱਛੇ ਫੈਮਿਲੀ ਨੂੰ ਕੀ ਭੇਜੋਗੇ ਤੇ ਕੀ ਆਪ ਕਮਾਓਗੇ, ਕਿਵੇਂ ਸਰਵਾਈਵ ਕਰੋਗੇ? ਫਿਰ ਤੀਜੀ, ਜਦੋਂ ਤੁਹਾਡੀ ਜਿਹੜੀ ਹੈਗੀ ਹੈ ਰਿਫਿਊਜੀ ਐਪਲੀਕੇਸ਼ਨ ਤੇ ਸੁਣਵਾਈ ਹੋਊਗੀ, ਤੁਸੀਂ ਸੈਟਿਸਫਾਈ ਨਹੀਂ ਕਰ ਸਕੇ, ਜਿਹੜਾ ਬੋਰਡ ਹੈ, ਰਿਫਿਊਜੀ ਬੋਰਡ ਹੈ, ਤਾਂ ਤੁਹਾਨੂੰ ਰਿਮੂਵਲ ਆਰਡਰ ਦੇ ਦੇਣਗੇ ਕਨੇਡਾ ਗੌਰਮੈਂਟ, ਫਿਰ ਤੁਹਾਨੂੰ ਵਾਪਸ ਆਉਣਾ ਪਊਗਾ। ਹੁਣ 10-12 ਸਾਲ ਲਾ ਕੇ ਜੇ ਤੁਹਾਡਾ ਉੱਥੇ ਕੁਛ ਨਹੀਂ ਬਣਿਆ, ਜਿਹੜਾ ਤੁਹਾਡਾ ਗੈਪ ਪੈ ਗਿਆ, ਫੈਮਿਲੀ ਨਾਲੋਂ ਗੈਪ ਪੈ ਗਿਆ, ਬੱਚਿਆਂ ਨਾਲੋਂ ਗੈਪ ਪੈ ਗਿਆ, ਕੰਮ ਦੇ ਨਾਲੋਂ ਗੈਪ ਪੈ ਗਿਆ, ਕਨੇਡਾ 'ਚ ਤੁਸੀਂ ਕਾਮਯਾਬ ਨਹੀਂ ਹੋ ਸਕੇ, 12 ਸਾਲ ਦਾ ਪੰਜਾਬ ਨਾਲ ਗੈਪ ਪੈ ਗਿਆ ਤੇ 12 ਸਾਲਾਂ ਬਾਅਦ ਪੰਜਾਬ 'ਚ ਜਾ ਕੇ ਵੀ ਕੀ ਕਰ ਲਓਗੇ ਤੁਸੀਂ? ਇਹ ਗੈਪ ਆ ਕਿਤੇ ਪੂਰਾ ਨਹੀਂ ਹੋਣਾਗਾ। ਹੁਣ ਕਿਹੜੇ ਬੰਦੇ ਰਿਫਿਊਜੀ ਲਾਉਣ? ਹੁਣ ਆਪਾਂ ਇਸ ਗੱਲ ਤੇ ਆ ਜਾਈਏ, ਜਿਹੜੇ ਬੰਦਿਆਂ ਦੇ ਅੱਗੇ ਪਿੱਛੇ ਕੋਈ ਹੈ ਨਹੀਂ, ਜਿਨ੍ਹਾਂ ਨੂੰ ਕੋਈ ਫੈਮਿਲੀ ਦੀ ਟੈਨਸ਼ਨ ਨਹੀਂ ਗੀ, ਜਿਹੜਾ ਬੰਦਾ ਕੋਈ ਸਿੰਗਲ ਆ, ਅਨਮੈਰਿਡ ਆ, ਜਾਂ ਜਿਹਦੇ ਪਿੱਛੇ ਕੋਈ ਫੈਮਿਲੀ ਦਾ ਕੋਈ ਇਸ਼ੂ ਨਹੀਂ ਹੈਗਾ, ਜ਼ਿਆਦਾ ਫੈਮਿਲੀ ਦੇ ਬੰਦੇ ਹੈਗੇ ਮਗਰ ਫੈਮਿਲੀ ਨੂੰ ਸਾਂਭ ਸਕਦੇ, ਉਹ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਲੈ ਸਕਦਾ ਰਿਸਕ ਰਿਫਿਊਜੀ ਲਾ ਕੇ, ਵੀ ਜੇ ਉਹ ਕਾਮਯਾਬ ਹੋ ਜਾਂਦਾ ਤਾਂ ਉਹਨੂੰ PR ਵੀ ਮਿਲ ਜੂਗੀ, ਸਾਰਾ ਕੁਛ ਉਹਨੂੰ ਮਿਲੂਗਾ, ਬੰਦਾ ਪਿਆਰ ਲਾ ਸਕਦਾ। ਪਰ ਅੱਜ ਦੇ ਟਾਈਮ ਬੰਦੇ 30-30 ਲੱਖ ਰੁਪਈਆ ਲਾ ਕੇ, 25-25 ਲੱਖ ਰੁਪਈਆ ਲਾ ਕੇ ਰਿਫਿਊਜੀ ਐਪਲੀਕੇਸ਼ਨਾਂ ਲਾਈ ਜਾਂਦੇ ਆ, ਤਾਂ ਮੈਨੂੰ ਨਹੀਂ ਲੱਗਦਾ ਕੋਈ ਇਸ ਚੀਜ਼ ਦਾ ਲਾਭ ਹੈਗਾ। ਜੇ ਆਪਾਂ ਲੌਜੀਕਲ ਸੋਚੀਏ ਤਾਂ ਜਿਹੜਾ 25 ਤੋਂ 30 ਲੱਖ ਲਾਇਆ ਤੁਹਾਡਾ, ਤੁਹਾਡੇ ਤੋਂ ਵਿਆਜ ਹੀ ਨਹੀਂ ਦਿੱਤਾ ਜਾਣਾਗਾ। ਉੱਥੇ ਕਾਮਯਾਬ ਹੋਣਾ ਤੇ ਰਿਫਿਊਜੀ ਐਪਲੀਕੇਸ਼ਨ ਦਾ ਕੀ ਸਟੇਟਸ ਹੋਣਾ, ਇਹ ਤਾਂ ਬਾਅਦ ਦੀਆਂ ਗੱਲਾਂ। ਇਸ ਕਰਕੇ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਹੈਗਾ ਰਿਫਿਊਜੀ ਕਲੇਮ ਕਰਨਾ ਮੈਂ ਨਹੀਂ ਸਮਝਦਾ ਕੋਈ ਸਿਆਣਪ ਵਾਲੀ ਗੱਲ ਹੈਗੀ। ਹਾਂ, ਫਿਊਚਰ ਦੇ ਵਿੱਚ ਜਦੋਂ ਕੋਈ ਕਨੇਡਾ ਦੇ ਹਾਲਾਤ ਸੁਧਰਨਗੇ, ਉਦੋਂ ਹੋ ਸਕਦਾ ਵੀ ਤੁਸੀਂ ਜਾਓ, ਜੇ ਤੁਹਾਨੂੰ ਕੋਈ ਫੈਮਿਲੀ ਸਪੋਰਟ ਹੈਗੀ ਹੈ ਪਿੱਛੋਂ ਤਾਂ ਤੁਸੀਂ ਰਿਫਿਊਜੀ ਕਲੇਮ ਕਰ ਲਓ ਜਾ ਕੇ, ਕੋਈ ਚੱਕਰ ਨਹੀਂ। ਪਰ ਜਿਹੜਾ ਜੈਨੂਅਨ ਵਿਜ਼ਟਰ ਹੈਗਾ, ਜਿਹਦੇ ਕੋਲੇ ਕਨੇਡਾ ਜਾਣ ਦਾ ਜੈਨੂਅਨ ਰੀਜ਼ਨ ਹੈ, ਜਿਹੜਾ ਸਰਟਨ ਟਾਈਮ ਲਈ ਗਿਆ, ਸਰਟਨ ਟਾਈਮ ਲਈ ਉਹਨੇ ਵਾਪਸ ਆਉਣਾ, ਰਿਟਰਨ ਟਿਕਟ ਆ ਉਹਦੇ ਕੋਲੇ, CBSA ਅਧਿਕਾਰੀ ਨੂੰ ਸੈਟਿਸਫਾਈ ਕਰਦਾ, ਉਹਨੂੰ ਤਾਂ ਕੋਈ ਰਿਫਿਊਜੀ ਕਲੇਮ ਕਰਨ ਦੀ ਨੌਬਤ ਹੀ ਨਹੀਂ ਆਉਂਦੀ ਗੀ। ਜਿਹੜਾ ਪਹਿਲਾਂ ਹੀ ਸੋਚ ਕੇ ਜਾਂਦਾ ਵੀ ਮੈਂ 25 ਲੱਖ ਦਿੱਤਾ ਤੇ ਮੈਂ ਤਾਂ ਉੱਥੇ ਜਾ ਕੇ ਕੰਮ ਹੀ ਕਰਨਾ, ਉਹ ਫਿਰ ਸਵਾਲਾਂ 'ਚ ਉਲਝ ਜਾਂਦਾ ਤੇ ਅਗਾਂਹ ਫਿਰ ਰਿਫਿਊਜੀ ਲਾ ਲੈਂਦਾ। ਸੋ ਇਹ ਸੀਗੀ ਸਾਰੀ ਜਿਹੜੀ ਇਸ ਅੱਜ ਦੇ ਜਿਹੜੇ ਹੈਗੇ ਰਿਫਿਊਜੀ ਦੇ ਬਾਰੇ ਗੱਲਬਾਤ, ਤੇ ਬਾਕੀ ਬੰਦੇ ਦੀ ਆਪਦੀ ਇੰਡੀਵਿਜੂਅਲ ਸੋਚ ਆ ਵੀ ਉਹਨੇ ਕੀ ਕਰਨਾ, ਰਿਫਿਊਜੀ ਲਾਉਣੀ ਹੈ ਕਿ ਨਹੀਂ ਲਾਉਣੀ। ਇੰਨੀ ਕੁ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਸੀ। ਉਮੀਦ ਹੈ ਕਿ ਜ਼ਰੂਰ ਕੋਈ ਨਾ ਕੋਈ ਹੈਲਪਫੁਲ ਜਾਂ ਕਿਸੇ ਨੂੰ ਸੇਧ ਦੇਊਗੀ। ਸਤਿ ਸ਼੍ਰੀ ਅਕਾਲ।